ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। Boparai family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅਸੀਂ ਚੱਲੇ ਅੱਜ ਆਪਣੀ ਨਣਦ ਕੋਲੇ ਸੰਧਾਰਾ ਦੇਣ ਉਹਦਾ ਤੀਆਂ ਦਾ। ਭੂਆ ਉਹਨਾਂ ਨੂੰ ਦੇ ਆਏ, ਮੇਰੀ ਦਰਾਣੀ ਦੇ ਆਈ, ਤੇ ਇੱਧਰ ਅਸੀਂ ਹੁਣ ਚੱਲੇ ਆ ਰਮਨ ਦਾ ਦੇਣ। ਤੇ ਬਾਕੀ ਹੁਣ ਇੱਥੇ ਮੇਰੀ ਨਣਦ ਦੇ ਤੁਹਾਨੂੰ ਘਰ ਦਾ ਦਿਖਾਵਾਂਗੇ, ਉੱਥੇ ਉਹਨਾਂ ਨਾਲ ਮਿਲਾਵਾਂਗੇ, ਨਣਦ ਨਾਲ ਮਿਲਾਵਾਂਗੇ। ਵੈਸੇ ਤੁਸੀਂ ਪਹਿਲਾਂ ਵੀ ਕਈ ਵਲੌਗ 'ਚ ਦੇਖ ਚੁੱਕੇ ਹੋ, ਮਿਲੇ ਚੁੱਕੇ ਹੋ ਹਨਾ। ਬਸ ਮਤਲਬ ਜਿਹੜੇ ਨਵੇਂ ਸਬਸਕ੍ਰਾਈਬਰਸ ਹੈ ਵੀ ਹਨਾ, ਪਹਿਲਾਂ ਕਮੈਂਟ ਵੀ ਕਰਦੇ ਹੋ ਵੀ ਤੁਸੀਂ ਆਪਣੀ ਨਣਦ ਦਾ ਘਰ ਦਿਖਾਓ, ਨਣਦ ਦੇ ਸਹੁਰੇ ਜਾ ਕੇ ਆਓ। ਤੇ ਹੁਣ ਅੱਜ ਅਸੀਂ ਸੰਧਾਰਾ ਦੇਣ ਚੱਲੇ ਆ। ਅੱਜ ਤੁਹਾਨੂੰ ਉਹਨਾਂ ਨਾਲ ਉੱਥੇ ਮਿਲਾਵਾਂਗੇ, ਉਹਦਾ ਘਰ ਦਿਖਾਵਾਂਗੇ। ਤੇ ਹੁਣ ਬਸ ਅਸੀਂ ਘਰ ਤੋਂ ਨਿਕਲੇ ਹੀ ਆ, ਬਸ ਅੱਡੇ ਤੱਕ ਹੀ ਪਹੁੰਚੇ ਆ। ਵੈਸੇ ਜ਼ਿਆਦਾ ਦੂਰ ਨਹੀਂ ਹੈਗਾ, ਮੇਰੇ ਨਣਦ ਦੇ ਸਹੁਰੇ ਨੇੜੇ ਹੀ ਨੇ, ਤਾਂ ਸਾਨੂੰ ਇੰਨਾ ਟਾਈਮ ਨਹੀਂ ਲੱਗਦਾ। ਵੈਸੇ ਆ ਤਾਂ ਥੋੜ੍ਹਾ ਜਲਦੀ ਗਏ, ਪਰ ਅੱਗੇ ਸਾਨੂੰ ਤਕਰੀਬਨ 11-12 ਵੱਜ ਜਾਂਦੇ ਨੇ। ਅੱਜ ਅਸੀਂ ਥੋੜ੍ਹਾ ਜਲਦੀ ਆ ਗਏ, ਫਿਰ ਐਂ ਵੀ ਰਸਤੇ 'ਚੋਂ ਡੱਬੇ ਡੁੱਬੇ ਵੀ ਲੈਣੇ, ਮਠਿਆਈ ਲੈਣੀ ਹੈ, ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ। ਫਿਰ ਨੇੜੇ ਦੇ ਚੱਕਰ 'ਚ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਥੋੜ੍ਹਾ ਜਾਂਦੇ ਵੀ ਹੌਲੀ ਹੌਲੀ ਹੋਈ ਆ ਫਿਰ। ਚਮਚਮ ਨਹੀਂ ਹੈਗੀ ਹੈ ਨਾ?
ਚਮਚਮ ਹੈਗੀ ਆ।
ਚਮਚਮ ਨਹੀਂ ਹੈਗੀ। ਅੱਜ ਮਠਿਆਈ ਬਹੁਤ ਘੱਟ ਲੱਗ ਰਹੀ ਹੈ, ਅੱਗੇ ਤਾਂ ਜ਼ਿਆਦਾ ਹੁੰਦੀ ਹੈ।
ਆ ਰਹੀਆਂ ਟ੍ਰੇਨਾਂ ਜੀ, ਲਗਨ ਗਈਆਂ ਬਸ।
ਅੱਛਾ।
ਪੂਰੀ ਵਾਲੀ ਵਾਲੀ ਬਰਫੀ, ਖੱਬੇ ਵਾਲੀ ਬਰਫੀ ਆ ਰਹੀ ਹੈ ਦੋ ਚਾਰ।
ਕਿਲੋ ਬੇਸਣ ਦੇ ਲੱਡੂ ਲੈ ਲੈਂਦੇ ਹਾਂ, ਕਿਲੋ ਗੁਲਾਬ ਜਾਮਣ, ਕਿਲੋ ਰਸਗੁੱਲੇ, ਬਰਫੀ, ਮਿਲਕ ਕੇਕ।
ਆ ਦੇਖੋ, ਆ ਦੇਖੋ, ਆ ਦੇਖੋ ਮੰਮਾ।
ਹਾਂ, ਆ ਨਹੀਂ ਲੈਣਾ।
ਕਿਉਂ?
ਸੇਮੀ ਵਾਲਾ ਘਿਓ ਹੈਗਾ?
ਹਾਂਜੀ।
ਸੇਮੀ ਵਾਲਾ ਘਿਓ
ਹਾਂ,
ਇੱਕ ਸੇਮੀਆਂ ਵਾਲਾ ਘਿਓ, ਫਿਰਨੀ ਹੁੰਦੀ ਉਹ ਨਹੀਂ ਹੈਗਾ।
ਸੇਵੀਆਂ ਉਹ ਫਿਰਨੀਆਂ ਹੁੰਦੀਆਂ ਨੇ।
ਇਹ ਕਿਹੜਾ?
ਆ ਨਹੀਂ ਕਹਿੰਦਾ, ਕਹਿੰਦੀ ਲੈ ਕੇ ਆਇਓ।
ਅੱਛਾ, ਜਿਹੜੇ ਪਤਲੇ ਪਤਲੇ ਉਹ ਹੁੰਦੇ ਨੇ ਸੇਮੀਆਂ।
ਕਹਿੰਦੀ ਇਹ ਚ ਮਿੱਠਾ ਜ਼ਿਆਦਾ ਹੁੰਦਾ, ਉਹ ਸੇਮੀਆਂ ਵਾਲਾ ਲੈ ਕੇ ਆਇਓ।
ਚਲੋ ਤਾਂ ਹੈ ਹੀ ਨਹੀਂ, ਉਹ ਤਾਂ ਹੈ ਹੀ ਨਹੀਂ।
ਹਾਂ। ਹਾਂਜੀ, ਹੋਰ ਪਾਣਾ ਬਿਸਕੁਟ ਕੁਝ? ਕਿਲੋ ਮਿਲਕ ਕੇਕ ਦੀ ਬਰਫੀ ਕਰ ਦੋ।
ਚੈੱਕ ਤਾਂ ਕਰਨੀ
ਵਧੀਆ
ਹੈ?
ਚੈੱਕ ਤਾਂ ਕਰਨੀ।
ਚੈੱਕ ਕੀ ਕਰਨੀ ਹੈ, ਮਿਲਕ ਕੇਕ ਹੀ ਮੰਗਿਆ ਹੈ। ਨਹੀਂ, ਮਿਲਕ ਕੇਕ ਨਹੀਂ, ਛੱਡ ਪਰਾਂ। ਜੇ ਉਹ ਜਿਹੜੀ ਉਹ ਵਾਲੀ ਹੈ, ਉਹ ਪਿੱਛੇ ਵਾਲੀ।
ਆਹ ਕਰਾਇਓ ਮਾੜੀ ਚੈੱਕ ਕਿੰਨੀ।
ਆ ਟੇਸਟ ਕਰਾਇਓ ਪਿੱਛੇ ਵਾਲੀ, ਆ ਨੀਚੇ ਵਾਲੀ।
ਹਾਂ,
ਕਿਹੜੀ ਵਾਲੀ ਕਰੀਏ? ਉਹ ਵਾਲੀ ਬਰਫੀ ਅਸੀਂ ਨੀਚੇ ਟੇਸਟ ਕੀਤੀ ਆ।
ਆਹ ਲਗਾ ਖਾ ਕੇ ਦੇਖੀ।
ਮੈਨੂੰ ਵੀ।
ਤੂੰ ਵੀ ਛੱਡ ਜਾ,
ਚਾਰ ਹੋ ਗਏ, ਚਾਰ।
ਤੂੰ ਇਹ ਖਾ। ਆਹੀ ਪਾ ਦੋ ਕਿਲੋ ਬੇਸਨ ਦੇ ਲੱਡੂ। ਕਿਲੋ
ਲੈ ਲੈ ਇੱਕ ਡੱਬਾ।
ਕਿਲੋ ਬੇਸਨ ਦੇ ਲੱਡੂ ਪਾ ਦੋ।
ਲਓ ਜੀ, ਡੱਬੇ ਅਸੀਂ ਲੈ ਆਏ। ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ ਨਾ, ਦੁਕਾਨ 'ਚ ਖੜਿਆ ਨਹੀਂ ਜਾ ਰਿਹਾ ਤੇ ਇੱਕ ਦੁਕਾਨ 'ਚ ਐ ਵੀ ਹੁਣ ਤੀਆਂ ਦੇ ਸੰਧਾਰਿਆਂ ਕਰਕੇ ਨਾ ਬਹੁਤ ਉਹ ਹੈ ਹੋ ਰਿਹਾ। ਪਹਿਲਾਂ ਫਿਰ ਅਸੀਂ ਸੋਚਿਆ ਵੀ ਕਿਹਾ ਵੀ ਚੱਲ ਇਹਨਾਂ ਨੂੰ ਦੇ ਦਿੰਦੋ ਪਹਿਲਾਂ, ਫਿਰ ਐਂ ਥੋੜੀ ਬਹੁਤੀ ਵੀਡੀਓ ਵੀ ਬਣਾਉਂਦੇ ਆ ਜਿਵੇਂ ਅਸੀਂ, ਫਿਰ ਐਵੇਂ ਆ ਦੂਜਾ ਬੰਦਾ ਕੋਈ ਵੀ ਇਤਰਾਜ਼ ਕਰ ਸਕਦਾ ਨਾ ਵੀ ਵੀਡੀਓ ਕਿਉਂ ਬਣਾ ਰਹੇ ਹੋ ਇੱਦਾਂ। ਤਾਂ ਕਰਕੇ ਫਿਰ ਅਸੀਂ ਥੋੜਾ ਰੁਕ ਗਏ, ਵੀ ਰੁਕ ਵੀ ਗਏ ਸੀਗੇ ਕਿਉਂਕਿ ਅੱਗੇ ਮਠਿਆਈ ਵੀ ਕਾਫੀ ਜਣੇ ਲੈ ਰਹੇ ਤੇ ਤਾਂ ਕਰਕੇ ਅਸੀਂ ਇਹਨਾਂ ਤੋਂ ਹੀ ਲੈਂਦੇ ਹਾਂ ਹਮੇਸ਼ਾ, ਜਦ ਵੀ ਜਾਂਦੇ ਹਾਂ ਕਿਤੇ ਵੀ ਮਠਿਆਈ ਇਹਨਾਂ ਤੋਂ ਹੀ ਲੈਂਦੇ ਹਾਂ। ਇੱਕ ਮਠਿਆਈ ਵਧੀਆ ਹੁੰਦੀ ਆ, ਰੇਟ ਵੀ ਸਹੀ ਹੁੰਦਾ, ਪਰ ਰੇਟ ਵੀ ਸਹੀ ਹੁੰਦਾ, ਪਰ ਇਹਨਾਂ ਦੇ ਸਾਨੂੰ ਪਤਾ ਹੈ ਵੀ ਦੁਕਾਨ 'ਚ ਵਧੀਆ ਤਿਆਰ ਤਰੀਕੇ ਨਾਲ ਹੁੰਦੀ ਆ, ਇਸ ਕਰਕੇ ਅਸੀਂ ਇਹਨਾਂ ਤੋਂ ਹੀ ਲੈਂਦੇ ਹਾਂ ਹਮੇਸ਼ਾ। ਤੇ ਡੱਬੇ ਹੋ ਗਏ, ਚਾਰ ਡੱਬੇ ਹੋ ਗਏ, ਬਿਸਕੁਟਾਂ ਦਾ ਹੋ ਗਿਆ, ਨਿਆਣਿਆਂ ਦਾ ਸਮਾਨ ਬਸ ਅੱਗੇ ਤੋਂ ਲੈ ਲਾਂਗੇ। ਮਿੱਠਾ ਬਹੁਤ ਗਰਮੀ 'ਚ ਇੰਨਾ ਖਾਧਾ ਤਾਂ ਨਹੀਂ ਜਾਂਦਾ, ਪਰ ਜਿਹੜੇ ਰੀਤੀ ਰਿਵਾਜ ਆ ਤਾਂ ਆਪਾਂ ਪੂਰੇ ਕਰਦੇ ਆ ਹਨਾ। ਤਾਂ ਕਰਕੇ ਹੁਣ ਸੰਧਾਰਿਆਂ ਕਰਕੇ ਹਰ ਹਲਵਾਈਆਂ ਕੋਲ ਦੁਕਾਨਾਂ 'ਚ ਭੀੜ ਵੀ ਬਹੁਤ ਹੋ ਰਹੀ ਹੈ। ਕੁੜੀਆਂ ਨੂੰ ਸੰਧਾਰੇ ਜਾ ਰਹੇ ਆ ਨਾ, ਜਿਨ੍ਹਾਂ ਦੇ ਵਿਆਹ ਤੋਂ ਪਹਿਲਾਂ ਤੀਆਂ ਦੇ ਸੰਧਾਰੇ ਜਾਂਦੇ ਹੁੰਦੇ ਆ ਬਹੂਆਂ ਨੂੰ, ਉਹ ਵੀ ਜਾਂਦੇ ਨੇ। ਸਾਰੇ ਰੀਤੀ ਰਿਵਾਜ ਆ, ਇਹ ਤਾਂ ਆਪਣੇ ਪੂਰੇ ਕਰਨੇ ਹੀ ਹੁੰਦੇ ਨੇ। ਚਲੋ ਜੀ, ਹੁਣ ਅਸੀਂ ਤੁਹਾਨੂੰ ਮਿਲਾਂਗੇ ਅੱਗੇ ਆਪਣੀ ਨਣਦ ਦੇ ਘਰ ਜਾ ਕੇ। ਲਓ ਜੀ, ਨਿਆਣੇ ਆਂਦੇ ਹੀ ਆਪਣੇ ਉਹ ਚ ਆ ਗਏ ਅਸਲੀ ਰੂਪ ਚ। ਤੂੰ ਤਾਂ ਆ ਜਾ ਸਾਹਮਣੇ ਇੱਧਰ, ਨਵੂ ਨਵੂ ਨੂੰ ਵੀ ਮਿਲੋ।
ਮੈਂ ਨਹੀਂ।
ਆਪਣੇ ਰੂਪ ਚ ਵਾਪਸ ਆ ਗਏ ਤੇ ਹੁਣੇ ਅਸੀਂ ਠੰਡਾ ਪੀ ਕੇ ਹਟੇ ਆਂ, ਬਸ ਚਾਹ ਪਾਣੀ ਹਜੇ ਠਹਿਰ ਕੇ ਬਣਾਵਾਂਗੇ।
ਇਹਨਾਂ ਦੀ ਲੜਾਈ ਸਟਾਰਟ ਹੈ।
ਹਾਂ, ਇਹਨਾਂ ਦੀ ਲੜਾਈ ਸਟਾਰਟ ਆ।
ਲੜਾਈ ਥੋੜੀ ਕਰਦੇ ਆ ਤੇਰੇ ਵਾਂਗੂ।
ਤੇ ਆਂਦੇ ਹੋਈ ਜਵਾਕਾਂ ਦਾ ਸਮਾਨ ਲਿਆਏ ਆ, ਕਿਉਂਕਿ ਇਹਨਾਂ ਨੂੰ ਸੰਧਾਰਾ ਨਹੀਂ ਨਾ ਪਸੰਦ।
ਇਹਨਾਂ ਨੂੰ
ਇਹਦੇ ਜਾੜ ਦੁਖਦੀ ਅੱਜ, ਪਤਾ ਨਹੀਂ ਕੀ ਹੋ ਗਿਆ।
ਜਾੜ ਦੁਖ ਰਹੀ ਹੈ? ਫਿਰ ਤੂੰ ਮਿੱਠਾ ਦੇਖ ਕੇ ਖਾਈ, ਮਿੱਠਾ ਜਾੜ ਨੂੰ ਜ਼ਿਆਦਾ ਲੱਗਦਾ।
ਮਿੱਠਾ ਤਾਂ ਖਾਂਦੀ ਨਹੀਂ ਇਹ।
ਜਾੜ ਨੂੰ।
ਤੇਰੇ ਅੰਦਰ ਜਾ ਕੇ ਦੇਖ।
ਜਮਾ ਵੀ ਨਹੀਂ।
ਸ਼ਰਾਰਤਾਂ ਨਾ ਕਰੋ।
ਇਹਦੇ ਚੇਪੀਆਂ ਲੱਗੀਆਂ ਨੇ ਨਾ।
ਤੇ ਇੱਧਰ ਹਾਂ ਚੇਪੀ ਆ ਲੱਗੀ ਵੀ ਹੈ ਤੇ ਨੋ ਨਾ ਕਰੋ। ਲਓ ਜੀ, ਇੱਧਰ ਮੇਰੀ ਨਣਦ ਨੇ ਕਰ ਲਈ ਚਾਹ ਦੀ ਤਿਆਰੀ ਤੇ ਹੁਣ ਮਿਠਾਈਆਂ ਪਾਉਣ ਲੱਗੀ ਆ। ਤੇ ਹੁਣ ਅੰਦਰ ਅਸੀਂ ਚਾਹ ਪੀਵਾਂਗੇ। ਤੇ ਕਈ ਵਾਰ ਨਾ ਐਵੇਂ ਹੁੰਦਾ ਵੀ ਇੱਥੇ ਅਸੀਂ ਕਿਸੇ ਦੀ ਹਨਾ ਵੀਡੀਓ ਬਣਾਉਂਦੇ ਆ, ਕੋਈ ਵੀਡੀਓ 'ਚ ਨਹੀਂ ਆਉਂਦਾ, ਇਸ ਕਰਕੇ ਘੱਟ ਵੱਧ ਹੀ ਬਣਾਵਾਂਗੇ, ਬਾਕੀ ਤਾਂ ਆ ਜਾਂਦੇ ਆ। ਥੋੜਾ ਜਿਹਾ ਸਾਨੂੰ ਵੀ ਸੰਗ ਲੱਗਦੀ ਆ ਵੀਡੀਓ ਬਣਾਉਣ 'ਚ ਜਦ ਮਾਸੀ ਹੋਣੀ ਬੈਠੇ ਹੁੰਦੇ ਨੇ ਨਾ।
ਭੂਆ, ਨਬੂ ਯੋਗਾ ਕਰਦੀ ਆ।
ਹਾਂ। ਨਹੀਂ, ਉਹ ਤਾਂ ਸਕੂਲ 'ਚ ਕਰਦੀ ਆ।
ਨਾ, ਸਕੂਲ ਚ ਕਰਦੀ ਤੀ ਉਹ।
ਕਹਿੰਦੀ ਮੈਂ ਘਰਾਂ ਕਰਦੀ ਆ ਰੋਜ਼।
ਲੋ, ਚਾਹ ਵੀ ਬਣਾ ਲਿਆਈ। ਇੱਕ ਰਸੋਈ ਇਹਨਾਂ ਦੇ ਬਾਹਰ ਹੈ, ਆ ਅੰਦਰ ਵਾਲੀ ਰਸੋਈ ਹੈ ਜਿਹੜਾ ਦੇ ਅੰਦਰ ਆ। ਆ ਘਰ ਦੇਖੋ।
ਅਗਲੇ ਸਾਲ ਅਸੰਭਵ, ਤੂੰ ਹਰ ਯੋਗਾ ਅਸੰਭਵ। ਮੈਂ ਕਰਦੀ।
ਸਾਰੇ ਘਰ ਦਾ ਕੰਮ ਕਿਵੇਂ ਕਰਦੀ ਆ ਤੂੰ ਹੈ? ਐਡੀ ਬੜੀ ਕੋਠੀ ਦਾ ਸਾਡੇ ਤਾਂ ਮਾੜਾ ਮਾੜਾ ਨਹੀਂ ਮਸਾਂ ਹੁੰਦਾ। ਐਡੀ ਬੜੀ ਕੋਠੀ ਦੇਖੋ, ਕੁੜੀ ਵੀ ਸਾਡੀ ਆਪ ਸਾਂਭਦੀ ਹੈ ਸਾਰੀ। ਸਾਫ ਸਫਾਈ ਕਿੰਨੀ ਔਖੀ ਆ ਦੇਖੋ, ਰਸੋਈ ਕਿੰਨੀ ਕਲੀਨ ਰੱਖੀ ਪਈ ਹੈ। ਹਜੇ ਅਸੀਂ ਗੰਦ ਪਾ ਦਾਂਗੇ, ਪਰ ਇਹਦੀ ਕਲੀਨ ਪਈ ਐ ਨਾ।
ਵਰਤਦੇ ਨਹੀਂ ਨਾ ਹੈਗੇ ਅੰਦਰ।
ਹੈ।
ਮੈਂ ਕਿਹਾ ਅੰਦਰ ਵਰਤਦੇ ਨਹੀਂ ਨਾ।
ਹਾਂ, ਘੱਟ ਵਰਤਦੇ। ਇੱਕ ਰਸੋਈ ਬਾਹਰ ਹੈ ਚੁੱਲ੍ਹੇ ਵਾਲੀ, ਉੱਥੇ ਹੈ ਸਾਰਾ ਸਮਾਨ, ਭਾਂਡੇ ਭੁੰਡੇ।
ਕੀ ਹੋ ਗਿਆ?
ਉੱਥੇ ਨਾ ਇਹਨੂੰ ਫੜਦੀ ਫਿਰ ਰਹੀ ਸੀ, ਭੱਜਦੀ ਨਬੂ ਆਪ ਉੱਥੇ ਟੱਕਰ ਕੇ ਗਿਰ ਗਿਆ, ਆ ਵੀ ਗਿਰ ਗਈ।
ਤਾਂ ਕੀ ਫਿਰ?
ਨਾ ਬਾਹਰ ਹੀ ਨਹੀਂ ਜਾਣਾ।
ਉਰੀਓ ਉਧਰਲੇ ਉਧਰਲੇ।
ਉਹਨੂੰ ਐ ਹੋ ਗਿਆ ਗੇਟ ਵੱਜਿਆ। ਹਾਏ ਵਿਚਾਰਾ ਗੇਟ ਵੱਜਿਆ।
ਇਹਦਾ ਤਾਂ ਸਿਰੇ ਵੱਜਿਆ, ਸਿਰ ਵੱਜ ਕੇ ਇੰਨੀ ਜ਼ਿਆਦਾ ਤਕੜਾ ਗਿਰੀ ਇਹ ਆ ਤਾਂ ਜ਼ਿਆਦਾ ਹੀ।
ਹਾਂ ਨਵੂ, ਇੱਧਰ ਖੜ, ਇੱਧਰ ਸਾਹਮਣੇ ਉਧਰ ਚੱਲਣਾ ਲੱਗਿਆ।
ਇਹ ਇਹਦੇ ਤਾਂ ਘੱਟ ਸੱਟ ਲੱਗੀ, ਇਹਦੇ ਤਾਂ ਨਬੂ।
ਉਰੇ ਆ ਜਾ ਸ਼ਾਂਤ।
ਜੱਦੇ ਨਿਆਣੇ ਇਕੱਠੇ ਹੋਏ ਆ, ਜੱਦੇ ਇਹ ਇੰਨੀਆਂ ਸ਼ਰਾਰਤਾਂ ਕਰ ਰਹੇ ਨੇ ਨਾ, ਇੰਨਾ ਜ਼ਿਆਦਾ। ਇਹ ਤਾਂ ਆ ਗਿਆ ਪੈਰ ਬਣਾ ਕੇ ਆਪਣਾ। ਹਜੇ ਜਾਣ ਦੇ ਟਾਈਮ ਤੱਕ ਪਤਾ ਨਹੀਂ ਕਿਹਨੇ ਕਿਹਨੇ ਕਿਆ ਕਿਆ ਬਣਾਉਣਾ ਹੈ। ਅਸੀਂ ਹੁਣ ਚਾਹ ਚੂਹ ਪੀ ਕੇ ਬਸ ਆਰਾਮ ਕਰਨ ਲੱਗ ਗਏ। ਹਜੇ ਰੋਟੀ ਰੂਟੀ ਤਾਂ ਸਾਡੇ 2:30 ਵੱਜਣਗੇ, ਕਿਉਂਕਿ ਹਜੇ ਚਾਹ ਨਾਲ ਮਿੱਠਾ ਖਾ ਕੇ ਹਟੇ ਆ। ਇਹ ਆਪਣੀਆਂ ਦੁਕਾਨ ਦੀਆਂ ਚੀਜ਼ਾਂ ਝੁਲਸ ਕੇ ਹਟੇ ਆ।
ਮੈਂ ਨਹੀਂ ਜਿਲਸੀ ਹਲੇ।
ਤੂੰ ਨਹੀਂ ਝੁਲਸੀ?
ਇਹ ਉੱਧਰ ਬੈਠੀ ਝੁਲਸੜੀ, ਉੱਧਰ ਬੈਠੀ
ਮੈਂ ਨਹੀਂ ਝੁਲਸ ਗਈ।
ਮੈਂ ਪਾਪਾ ਨੂੰ ਦੇਤੇ ਬਸ, ਮੈਂ ਪਾਪਾ ਨੂੰ ਦੇਤੇ ਸੀ।
ਝੁਲਸ।
ਪਾਪਾ ਨੇ ਦਿੱਤੇ ਸੀ, ਠੀਕ ਹੈ। ਤੂੰ ਨਹੀਂ ਖਾਏ, ਤੂੰ ਲੇਸ ਛੱਡ ਤੇ ਆਪਣੀ।
ਮੈਂ ਖਾਂਦੀ ਨੀ, ਲੇਜ਼ ਨਹੀਂ ਵਧੀਆ ਲੱਗਦੇ।
ਅੱਛਾ, ਉਰੇ ਉਰੇ ਆ ਕੇ ਨਾ ਸਾਡਾ ਵੀ ਮਨ ਲੱਗ ਜਾਣਾ, ਮੇਰਾ ਵੀ ਲੱਗ ਜਾਣਾ ਨਿਆਣਿਆਂ ਵਾਂਗੂ।
ਅੱਛਾ ਲੇਸ। ਮੰਮਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਨਬੂ ਨੂੰ ਹਰ ਲੇਸ ਨਹੀਂ ਪਸੰਦ ਅਸੰਭਵ।
ਲਓ ਜੀ, ਦੁਪਹਿਰ ਦੇ ਵੱਜ ਗਏ 2:30 ਤੇ ਹੁਣ ਹੋ ਗਿਆ ਰੋਟੀ ਦਾ ਟਾਈਮ।
ਨਵੂ ਨੀ ਰੋਟੀ ਖਾਂਦੀ।
ਇੱਥੇ ਮੇਰੀ ਨਣਦ ਹੁਣ ਸਾਡੇ ਵਾਸਤੇ ਰੋਟੀ ਲਿਆਈ ਸੀਗੀ ਤੇ ਅਸੀਂ ਹੁਣ ਰੋਟੀ ਖਾਣ ਲੱਗ ਗਏ। ਮੈਂ ਉਹਨੂੰ ਪੁੱਛਣ ਲੱਗ ਗਈ ਵੀ ਤੂੰ ਵੀ ਨਾਲੇ ਖਾ ਲੈ, ਤਾਂ
ਦੋ ਸਬਜ਼ੀਆਂ ਨੇ।
ਦੋ ਸਬਜ਼ੀਆਂ ਹੈ, ਜਿਹੜੀ ਮਰਜ਼ੀ ਖਾ
ਉਹ ਕਹਿੰਦੀ ਮੈਂ ਪਹਿਲਾਂ ਤੁਸੀਂ ਖਾ ਲਓ, ਫਿਰ ਮੈਂ ਬਾਅਦ ਚ ਖਾਊਂਗੀ। ਇੱਥੇ ਸਬਜ਼ੀ 'ਚ ਸਾਨੂੰ ਮਟਰ ਪਨੀਰ ਵਾਲੀ, ਸੌਰੀ, ਪਨੀਰ ਵਾਲੀ ਸਬਜ਼ੀ ਸੀ, ਆਲੂ ਪਕੌੜੇ।
ਓਏ।
ਲੰਗਰ ਖਤਮ ਹੋ ਆ। ਕੀ ਕਰ ਰਿਹਾ? ਬੁਲਾਵਾਂ ਤੇਰੀ ਮੰਮੀ ਨੂੰ? ਹੈ ਆ ਲੱਛਣ ਦੇਖ ਲਓ ਮੁੰਡੇ ਦੇ। ਕਹਿੰਦਾ ਮੈਂ ਵੀ ਖਾਣੀ ਆ ਰੋਟੀ, ਕਹਿੰਦਾ ਖਤਮ ਹੋ ਗਈ। ਮੈਂ ਕਿਹਾ ਹਾਂ। ਇੱਧਰ ਰੋਟੀ ਪਾਣੀ ਅਸੀਂ ਖਾ ਲਈ। ਦੇਖੋ ਸਬਜ਼ੀਆਂ ਛੱਡਤੀਆਂ, ਇੰਨੀ ਸਬਜ਼ੀ ਖਾ ਨਹੀਂ ਹੁੰਦੀ ਹੈਗੀ। ਦੋ ਰੋਟੀਆਂ ਮਸਾਂ ਖਾਈਆਂ ਨੇ। ਯੂਵੀ ਹਟ ਜਾ।
ਗੇਟ ਹੀ ਨਹੀਂ ਖੁੱਲ ਰਿਹਾ।
ਬਸ ਹੁਣ ਰੋਟੀ ਪਾਣੀ ਖਾ ਕੇ ਥੋੜਾ ਚਿਰ ਪੈ ਕੇ ਬਸ ਫਿਰ ਘਰ ਨੂੰ ਰਵਾਨਾ ਹੁੰਦੇ ਆ। ਮੈਂ ਤਾਂ ਸੋਡਾ ਪੀਉਂਗੀ, ਸੋਡਾ
ਹਾਂ, ਟਾਈਮ 11 ਪੀਣਾ, 11 ਪੀਣਾ।
ਹੈ
ਹਾਂ,
ਰਸ ਦੋ ਗਲਾਸ।
ਆ ਕੀ ਬੈਠ।
11 ਕਰ ਦੋ।
ਯੂਵੀ ਦੇਖੀ ਮੈਂ ਖੜਿਆ ਮੂੰਹ ਲੜ। ਭੁੱਖ ਲੱਗ ਰਹੀ ਹੈ ਨਾ? ਭੁੱਖ ਲੱਗ ਰਹੀ ਹੈ, ਪਿਆਸ ਲੱਗ ਰਹੀ ਹੈ, ਪਿਆਸ। ਇਹ ਦੋਹੇ ਭਾਈਆਂ ਦਾ ਪਿਆਰ ਦੇਖ ਲਓ, ਦੋਹੇ ਭਾਈਆਂ ਦਾ ਮਿਲਵਰਤਨ ਹੋ ਰਿਹਾ ਏ ਵੀ ਇੱਕ ਦੂਏ ਨੂੰ ਛੱਡ ਕੇ ਨਾ ਜਾਇਆ ਕਰੋ, ਦੋਹੇ ਇਕੱਠੇ ਜਾਇਆ ਕਰੋ।
ਇਹ ਮੇਰੀ ਮੇਰੀ ਕੁੱਚੀ ਆ।
ਦੋਹੇ ਭਾਈਆਂ 'ਚ ਮਿਲਵਰਤਨ ਹੋ ਰਿਹਾ ਏ।
ਐ ਭੱਜ ਨਾ, ਹੈ ਤਾਂ ਮੂੰਹ ਧੋ ਰਿਹਾ ਟੁੱਟੀ ਪਰ ਭੱਜ। ਉਹ ਦੇਖ ਐਵੇਂ ਭੱਜ ਰਿਹਾ, ਦੇਖੋ ਦੇਖੋ। ਤਾਂ ਹੀ ਤਾਂ ਇਹ ਉਰੇ ਤੇ ਹਿੱਲਦਾ ਨਹੀਂ, ਤਾਂ ਹੀ ਤਾਂ ਸੌਂਦਾ ਨਹੀਂ ਹੈਗਾ।
ਮੰਮਾ, ਉਰੇ ਲੱਗਿਆ ਵਾ ਕੁਛ ਚਿੱਟਾ ਚਿੱਟਾ।
ਪਾਊਡਰ ਆ।
ਆ ਚਾਰਜ ਫੜਾਇਆ
ਬਾਬੂ ਤੇ ਕਰਾ ਲਾ ਸਾਫ, ਇਹਨੇ ਇੱਕ ਧਰਨਾ ਮੂੰਹ ਪਰ। ਦੇਖਿਓ ਦੇਖਿਓ ਦੇਖਿਓ,
ਆ ਦੇਖ ਬਾਬੂ, ਸਾਫ਼ ਕਰੀ।
ਜੋ ਵੀ ਆ ਚਾਰਜ ਫੜਾਇਆ ਤੇ ਚਾਚੂ ਨੂੰ ਇੱਧਰ।
ਇੰਨੀਆਂ ਮਸਤੀਆਂ ਕਰਦਾ ਬਾਬੂ।
ਬਾਅਦ ਮੈਂ ਫੜਾਇਆ ਹੂੰ।
ਤਾਂ ਹੀ ਤਾਂ ਬਾਬੂ ਸੌਂਦਾ ਨਹੀਂ, ਤਾਂ ਹੀ ਤਾਂ ਆਪਣੀ ਮੰਮਾ ਕੋਲ ਨਹੀਂ ਇਹ ਜਾਂਦਾ ਹੈਗਾ।
ਤੇਰੀ ਮੰਮੀ ਕਹਿ ਰਹੀ ਆ ਚਾਰਜ ਤੇਰੀ ਮੰਮੀ ਕਹਿ ਰਹੀ ਆ ਫੜਾਇਆ।
ਬਾਬੂ, ਤੇਰੀ ਮੰਮਾ ਦਾ
ਲਓ ਜੀ, ਹੁਣ ਇੱਧਰ ਮੇਰੇ ਆ ਗਏ ਸੂਟ ਸਿਲਾਈ ਹੋ ਕੇ ਤੇ ਮੈਂ ਬੀਬੀ ਕਿਹਨੂੰ ਕੈਮਰਾ ਕੀਤਾ ਹੋਇਆ। ਬੀਬੀ ਮੂੰਹ ਨੀਵੇਂ ਕਰੀ ਬੈਠੀ ਆ ਕਿਉਂਕਿ ਬੀਬੀ ਨੂੰ ਟਾਈਫਾਇਡ ਹੋਇਆ ਹੋਇਆ, ਤਾਂ ਕਰਕੇ ਉਹ ਬਾਰ-ਬਾਰ ਕਹਿੰਦੀ ਆ ਵੀ ਮੇਰੀ ਵੀਡੀਓ ਨਾ ਬਣਾਈ ਕਰੋ। ਪਰ ਅਸੀਂ ਧੱਕੇ ਨਾਲ ਬੀਬੀ ਨੂੰ ਵਿੱਚ ਲੈ ਲੈਂਦੇ ਹਾਂ, ਪਰ ਫਿਰ ਬੀਬੀ ਕੈਮਰਾ ਦੇਖ ਕੇ ਮੂੰਹ ਬੰਦ ਨਾ ਸੌਰੀ ਮੂੰਹ ਥੱਲੇ ਕਰਕੇ ਬੈਠ ਜਾਂਦੀ ਹੈ। ਅਸੀਂ ਕਿੰਨੀ ਵਾਰ ਸਮਝਾਇਆ ਵੀ ਬੀਬੀ ਤੈਨੂੰ ਕੈਮਰਾ ਨਹੀਂ ਦਿਖਦਾ, ਪਰ ਬੀਬੀ ਨੂੰ ਸਮਝ ਨਹੀਂ ਆਉਂਦੀ ਗੱਲ। ਇਸ ਕਰਕੇ ਬੀਬੀ ਨੂੰ ਬਸ ਜਿਹੜੀ ਆਪਣੀ ਗੱਲਾਂ ਹੈ ਨਾ, ਬੀਬੀ ਬਜ਼ੁਰਗ ਆਪਣੀਆਂ ਗੱਲਾਂ ਮੰਨਦੇ ਆ, ਬਸ ਉਹੀ ਮੰਨੀ ਜਾਂਦੇ ਨੇ। ਅਤੇ ਇੱਧਰ ਮੇਰੇ ਸੂਟ ਵੀ ਸਿਲਾਈ ਹੋ ਕੇ ਆ ਗਏ। ਮੈਂ ਆਪਣੇ ਸੂਟ ਦੇਖ ਰਹੀ ਸੀਗੀ, ਚੈੱਕ ਕਰ ਰਹੀ ਤੀ ਵੀ ਸਿਲਾਈ, ਫਿਟਿੰਗ ਵਗੈਰਾ ਸਾਰਾ ਕੁਛ। ਅਤੇ ਆਹ ਮੇਰਾ ਸੂਟ ਜਿਹੜੇ ਇਹ ਸੂਟਾਂ ਦੀ ਮੈਂ ਵੀਡੀਓ ਦੂਜੇ ਚੈਨਲ 'ਤੇ ਪਾਈ ਹੋਈ ਆ, ਜਿਹੜੇ ਵੀ ਸੋਹਣੇ ਸੋਹਣੇ ਸੂਟ ਅਸੀਂ ਸਸਤੇ ਰੇਟਾਂ 'ਤੇ ਲੈ ਕੇ ਆਈ ਸੀਗੀ, ਬਿਲਕੁਲ ਠੀਕ ਰੇਟ ਸੀਗੇ। ਕਿਤੇ ਵੀ ਆਪਣੇ ਆਮ ਲੈਣ ਜਾਈਏ ਲੋਕਲ ਤਾਂ ਪਟਿਆਲੇ ਬਹੁਤ ਮਹਿੰਗੇ ਮਿਲਦੇ ਨੇ। ਅਤੇ ਬੀਬੀ ਹੁਣ ਇੱਥੇ ਬਸ ਵੀ ਬੀਬੀ ਮੇਰੀ ਵੀਡੀਓ ਬਣਾਉਣ 'ਤੇ ਹਟਣੀ ਤਾਂ ਬੀਬੀ ਭੱਜ ਗਈ ਇੱਥੋਂ। ਥੋੜ੍ਹੀ ਦੇਰ ਤੱਕ ਜਦ ਮੈਂ ਵੀਡੀਓ ਬਣਾਉਣ 'ਤੇ ਹਟ ਜਾਂਦੀ ਹਾਂ, ਫਿਰ ਬੀਬੀ ਦੁਬਾਰਾ ਆ ਜਾਂਦੀ ਹੈ। ਮੈਂ ਕਿਹਾ ਚੱਲ ਨੇ, ਕਿਉਂਕਿ ਨਾ ਨਵੇਂ ਸੂਟ ਵੀ ਨਹੀਂ ਦੇਖਣੇ ਹੁੰਦੇ, ਬੀਬੀ ਨੇ ਨਵੇਂ ਸੂਟ ਵੀ ਨਹੀਂ ਦੇਖਣੇ, ਇਸ ਕਰਕੇ ਨਵੇਂ ਸੀਗੇ, ਸਿਲਾਈ ਹੋ ਕੇ ਹੁਣੇ ਆਏ ਤੇ ਮੈਂ ਫਿਰ ਚੈੱਕ ਕਰ ਰਹੀ ਤੀ, ਤਾਂ ਕਰਕੇ ਬੀਬੀ ਕਮਰੇ 'ਚੋਂ ਬਾਹਰ ਚਲੇ ਗਈ। ਇਸ ਕਰਕੇ ਹੁਣ ਆਹ ਦੇਖੋ ਸੂਟ ਮੇਰੇ ਕਿੰਨੇ ਕਿੰਨੇ ਸੋਹਣੇ ਨੇ ਅਤੇ ਬਿਲਕੁਲ ਰੇਟ ਵੀ ਇਹਨਾਂ ਦਾ ਬਿਲਕੁਲ ਸਹੀ ਆ। ਕਿਸੇ ਦਾ 250 ਹੈ, ਕਿਸੇ ਦਾ 300 ਆ, ਹੈ ਨਾ। ਇਹੀ ਜੇ ਇੱਥੇ ਲੈਂਦੇ ਆ ਤਾਂ 400-500 ਤੱਕ, 500-500 ਤੱਕ ਸਾਨੂੰ ਸੂਟ ਮਿਲਦੇ ਨੇ ਇਹ। ਅਤੇ ਬੀਬੀ ਆ ਗਈ ਵਾਪਸ, ਹੁਣ ਸੂਟ ਮੈਂ ਦੇਖ ਕੇ ਰੱਖ ਪਾ ਲੈ।
ਵੀ ਕਹਿੰਦੀ ਟਿਊਬ ਵਾਲੀ ਲਾਵਾਂਗੇ, ਟਿਊਬ ਵਾਲੀ ਲਾਵਾਂਗੇ, ਕਹਿੰਦੀ ਮੈਂ ਲਾਵਾਂਗੇ ਤਾਂ ਟਿਊਬ ਵਾਲੀ ਉਹ, ਪਰ ਲਾਵਾਂਗੇ ਅਸੀਂ ਮਿਰਚੀ।
ਕੀ ਹਾਂ ਲਾਵਾਂਗੇ ਤੇ ਮਿਰਚੀ। ਮਿਰਚੀ ਕਿਹੜੀ ਹੈ? ਮੈਂ ਪਹਿਲੀ ਵਾਰ ਸੁਣੀ ਹੈ। ਮੈਂ ਕੋਕਿਲਾ ਸੁਣੀ ਹੈ, ਨੇਹਾ ਸੁਣੀ ਹੈ,
ਮਿਰਚੀ ਮਹਿੰਦੀ ਉਹ ਹੁੰਦੀ ਹੈ ਜਿਹੜੀ 5 ਮਿੰਟ ਦੇ ਅੰਦਰ ਅੰਦਰ ਚੜ,
ਮਿਰਚੀ ਮਹਿੰਦੀ ਪਹਿਲੀ ਵਾਰ ਸੁਣੀ ਹੈ। ਹੁਣ ਦੱਸ ਮਿਰਚਾਂ ਤਾਂ ਨਹੀਂ ਲੜੂੰਗੀਆਂ?
ਜਿਹੜੀ ਪੰਜ, ਨਾ ਨਾ ਨਾ,
ਆਵਰਾ ਮਿਰਚੀ ਅਸ਼ਮਣੀ ਦੇ ਹੈ।
ਮਿਰਚੀ ਮਿਰਚੀ ਮਹਿੰਦੀ, ਹਾਂ ਮਿਰਚੀ ਨਹੀਂ ਮਿਲਦੀ, ਜਾਂ ਨੇਹਾ ਜਾਂ ਕੋਕਿਲਾ।
ਹਾਂ ਉਹ ਮਿਲਦੀ ਵੀ ਘੱਟ ਆ। ਜੇ ਦੂਜੀ ਹੋਈ ਉਹ ਤਾਂ ਫਿਰ ਲਾਣੀ ਬਹੁਤ, ਜਿਹੜੀ ਦੂਜੀ ਹੁੰਦੀ ਆ ਉਹ ਲਾਣੀ ਉਹ ਆ ਨਾ, ਉਹਨਾਂ ਦੀ ਤਾਂ ਮਿਲ ਜੂਗੀ ਜਿਹੜੀਆਂ ਪਾਰਲਰ ਵਾਲੀਆਂ ਨੇ ਆਪਣੇ ਪਿੰਡ।
ਹਾਂ ਲਓ ਜੀ, ਅਸੀਂ ਕਰ ਰਹੇ ਹਾਂ ਤੀਆਂ ਦੀ ਤਿਆਰੀ। ਅਸੀਂ ਹੁਣ ਤੀਆਂ ਮਨਾਉਣੀਆਂ ਏ ਤੇ ਇੱਕ ਦਿਨ ਪਹਿਲਾਂ ਸਮਝੋ, ਇੱਕ ਦਿਨ ਪਹਿਲਾਂ ਅਸੀਂ ਹੁਣ ਰਾਤ ਨੂੰ ਤਿਆਰੀ ਸ਼ਿਆਰੀ ਕਰਨੀ ਹੈ, ਮਹਿੰਦੀ ਵਗੈਰਾ ਲਗਵਾਉਣੀ ਹੈ।
ਬਸ ਮਹਿੰਦੀ ਲਾਉਣੀ ਆ।
ਤੇ ਹੁਣ ਮੰਮੀ ਗਈ ਹੈ ਦੁਕਾਨ 'ਤੇ ਪਿੰਡ ਵਾਲੀ 'ਤੇ ਮਹਿੰਦੀ ਲੈਣ, ਤੇ ਮੇਰੀ ਦਰਾਣੀ ਨੇ ਚੂੜੀਆਂ ਵੀ ਮੰਗਵਾਈਆਂ। ਇਹ ਚੂੜੀਆਂ ਮੈਂ ਪਾਉਂਦੀ ਨਹੀਂ ਹੈਗੀ, ਨਿਊ ਚੂੜੀਆਂ। ਕਿਉਂ ਮੇਰੇ ਵਾਸਤੇ ਨਹੀਂ ਮੰਗਵਾਈਆਂ? ਕਿਉਂ ਨਹੀਂ ਮੰਗਵਾਈਆਂ ਜੀ?
ਤੁਸੀਂ ਤੇ ਹੁਣੇ ਤਾਂ ਕਹਿ ਕੇ ਹਟੇ ਹੋ, ਐਡਾ ਉਹ ਵੀ ਕਦੀ ਮੈਂ ਤਾਂ ਜ਼ਿੰਦਗੀ 'ਚ ਕਦੇ ਚੂੜੀਆਂ ਨਹੀਂ ਪਾਈਆਂ।
ਮੈਂ ਆਪਣੀ ਜ਼ਿੰਦਗੀ 'ਚ ਕਦੇ ਕੰਚ ਦੀਆਂ ਚੂੜੀਆਂ ਨਹੀਂ ਪਾਈਆਂ।
ਹਨਾ ਬੀਬੀ?
ਨਾ ਪਾਈਆਂ ਨੀ।
ਹਾਂ।
ਮੈਂ ਕਦੇ ਵੀ ਨਹੀਂ ਪਾਈਆਂ, ਮੈਂ ਅੰਗ ਤੱਕ ਨੂੰ ਵੀ ਨਹੀਂ ਲਾਈਆਂ। ਇਸ ਹਾਂ ਹਾਂ, ਕਿਉਂਕਿ ਮੇਰੀ ਨਾ ਉਹ ਵੇਸਟ ਨਹੀਂ ਜਾਂਦੀ ਆ, ਪੈਸੇ ਵੇਸਟ ਜਾਂਦੇ।
ਹਾਂ, ਤਾਂ ਕਰਕੇ ਮੰਗਾਈਆਂ ਨਹੀਂ, ਫਿਰ ਉਹ ਵੇਸਟ ਹੋ ਜਾਂਦੀਆਂ। ਪੈਸੇ ਹੀ ਵੇਸਟ ਜਾਂਦੇ, ਚੂੜੀਆਂ ਵੀ ਜਾਂਦੀਆਂ, ਪਈਆਂ ਰਹਿੰਦੀਆਂ।
ਨਾ ਉਹ ਤਾਂ ਕਿਸੇ ਨੂੰ ਦੇ ਹੋ ਜਾਂਦੀਆਂ, ਪਰ ਪੈਸੇ ਵੇਸਟ ਜਾਂਦੇ।
ਤੁਹਾਡੇ ਹੱਥ ਦਾ ਸਾਈਜ਼ ਵੱਡਾ ਏ।
ਤੇਰੀ ਭੂਆ ਨੂੰ ਦਈਆਂ ਤੇ ਇਹਦੇ ਚੂੜੀਆਂ।
ਸਾਰੀਆਂ ਚੱਕ ਚੱਕ ਕੇ ਮੈਂ ਭੂਆ ਨੂੰ ਦੇਈ ਜਾਂਦੀ ਸੀ ਚੂੜੀਆਂ ਉਹਨਾਂ ਨੂੰ। ਉਹ ਜਦ ਉਸ ਟਾਈਮ ਪਾਉਂਦੀ ਸੀ, ਹੁਣ ਤਾਂ ਉਹ ਵੀ ਨਹੀਂ ਪਾਉਂਦੀ, ਜਦ ਪਾਉਂਦੀ ਤੀ ਉਹ।
ਜਦ ਹਾਂ, ਜਦ ਫਿਰ ਟਾਈਮ ਘੱਟ, ਬੱਚੇ ਛੋਟੇ ਹੋਣੇ ਨੇ।
ਹਾਂ।
ਫਿਰ ਹੁਣ ਐ ਆ ਨਾ ਵੀ ਉਹ ਤਿਉਹਾਰਾਂ ਤਿਉਹਰਾਂ 'ਚ ਤਾਂ ਦੰਦੇ ਨੇ ਫਿਰ ਸੰਧਾਰੇ ਸੰਧੂਰੇ ਚੂੜੀਆਂ, ਹਨਾ ਬੀਬੀ?
ਹਾਂ, ਤੇ ਆਪਣਾ ਜਿਹੜਾ ਹਾਂ ਤੇ
ਸਰਗੀ 'ਚ ਵੀ ਜਾਂਦੀਆਂ ਨੇ, ਆ ਤੀਆਂ ਦੇ ਸੰਧਾਰੇ 'ਚ ਵੀ ਜਾਂਦੀਆਂ ਨੇ।
ਹੁਣ ਤਾਂ ਪੈਸੇ ਲਾਗੇ ਦੇਣ ਵੀ ਆਪਣੇ ਵੇਚ, ਹਾਂ, ਆਪਣੇ
ਪਹਿਲਾਂ ਤਾਂ ਦੰਦੇ ਤੇ, ਪਹਿਲਾਂ ਤਾਂ ਦੰਦੇ ਤੇ।
ਪਹਿਲਾਂ ਸਾਰਾ ਸ਼ਗਨ ਦਾ ਸਮਾਨ ਦਿੰਦੇ ਤੇ।
ਵੇਚਦੇ ਬਹੁਤ।
ਦੰਦੇ ਤੇ, ਹਾਂ।
ਇੱਧਰ ਮੈਂ ਜਦ ਦੇਖਿਆ ਜਦ ਇੱਧਰ ਬਲਾੜੀ ਮੇਰੀ ਮਾਸੀ ਕੋਲ, ਉਹ ਆਪਣੀ ਕੁੜੀ ਨੂੰ ਸੰਧਾਰਾ ਦਿੰਦੇ ਹੁੰਦੇ ਤੇ ਉਹ ਤਾਏ ਦੀ ਕੁੜੀ ਹਰਪ੍ਰੀਤ ਨੂੰ
ਹੁਣ ਪੈਸੇ ਲੱਗ ਗਏ ਇਹਦਾ, ਮੈਂ ਤੁਹਾਡੇ ਵਿਆਹ ਨੂੰ ਵੀ ਤਾਂ ਫਿਰ 13-14 ਸਾਲ ਹੋ ਗਏ।
ਵਿੱਚ ਮਹਿੰਦੀ, ਚੂੜੀਆਂ ਸਾਰਾ ਕੁਝ ਪਾਉਂਦੀ ਤੀ।
ਇਹਦਾ ਤਾਂ ਸੰਧਾਰਾ ਗਿਆ ਹੀ, ਇਹਦਾ ਬਾਪੂ ਮਰ ਗਿਆ ਤਾ।
ਗਿਆ ਨੀ।
ਸੰਧਾਰਾ ਗਿਆ ਹੀ।
ਹਾਂ, ਮੇਰਾ ਤਾਂ ਸੰਧਾਰਾ ਗਿਆ ਹੀ ਤਾਂ ਫਿਰ ਛੇ, ਫਿਰ ਬਾਅਦ ਚ ਜਦ ਦੇਣਾ ਤਾਂ ਫਿਰ ਮੇਰਾ ਫੁੱਫੜ ਮਰ ਗਿਆ ਤਾਂ।
ਇੰਨਾ ਮਰੂਗਾ ਤਾਂ
ਚੱਲ ਬਈ ਚਲੋ, ਹੁਣ ਤੁਹਾਨੂੰ ਤੀਆਂ ਦਾ ਵੀ ਵਲੌਗ ਆਪਣਾ ਸਾਰਾ ਦਿਖਾਵਾਂਗੇ ਹਨਾ ਆਪਣਾ,
ਦੂਏ ਸਾਲ ਦੇ ਦਾਂਗੇ ਜੇ ਚੱਲ ਐਤਕੀ ਨਹੀਂ ਦੂਏ ਸਾਲ ਦੇ
ਹਾਂ ਹਾਂ,
ਤੇ ਤੁਸੀਂ ਸਾਰਾ ਵਲੌਗ ਜ਼ਰੂਰ
ਦਾਂਗੇ।
ਐਤਕੀ ਅਸੀਂ ਪਹਿਲੀ ਵਾਰ ਮਨਾਉਣ ਲੱਗੇ ਆ।
ਦੇਖਿਓ।
ਤੁਸੀਂ ਕਿੱਥੇ ਜਾਓਗੇ?
ਫਸਟ ਟਾਈਮ, ਉਹ ਵੀ ਅਸੀਂ ਜ਼ਿਆਦਾ ਨਹੀਂ, ਥੋੜੇ ਤਿੰਨ ਚਾਰ, ਅਸੀਂ ਬਸ ਦੋ ਤਿੰਨ ਘਰ ਆ ਜਿਹੜੇ ਹੋਵਾਂਗੇ ਇਕੱਠੇ।
ਜਾਂਦੇ ਕਿਤੇ ਨਹੀਂ, ਥੋੜੇ ਜਿਹੇ ਆ।
ਹੁਣ ਕੋਈ ਆਉਣਾ ਚਾਹੁੰਦਾ, ਕੋਈ ਨਹੀਂ ਆਉਣਾ ਚਾਹੁੰਦਾ, ਹੁਣ
ਹਾਂ,
ਕੌਣ ਆਊਗਾ?
ਇਸ ਕਰਕੇ ਹੁਣ ਜਿਹੜੇ ਮਨਾਉਣਾ ਚਾਹੁੰਦੇ ਆ ਬਸ ਅਸੀਂ
ਕੌਣ ਆਊਗਾ?
ਉਹ ਯੂਵੀ ਦੇਖੀ ਕਿੱਥੇ ਵਗ।
ਉਹੀ ਉਹੀ ਇਕੱਠੇ ਹੋਵਾਂਗੇ ਨਾ। ਲਓ ਜੀ, ਹੁਣ ਮੈਂ ਨਾ ਜਿਹੜਾ ਸੂਟ ਆਪਣਾ ਸੰਧਾਰੇ ਲਈ ਪਾ ਕੇ ਗਈ ਸੀਗੀ, ਉਹ ਹੁਣ ਮੈਂ 2 ਦਿਨ ਦਾ ਹੀ ਪਿਆ ਸੀਗਾ, ਮੈਂ ਕਿਹਾ ਚਲੋ ਵੀ ਹੁਣ ਧੋ ਦਾਂ, ਕਿਉਂਕਿ ਨਾ ਦੁਕਾਨ ਬੰਦ ਤੀ ਅੱਜ ਸਵੇਰ ਦੀ, ਤਾਂ ਕਰਕੇ ਧੋ ਨਹੀਂ ਹੋਇਆ, ਨਹੀਂ ਦਿਨ 'ਚ ਧੋ ਦਿੰਦੀ। ਹੁਣ ਸ਼ਾਮ ਹੋ ਗਈ, ਪਰ ਸ਼ਾਮ ਨੂੰ ਇਹ ਧੋਣਾ ਚਾਹੀਦਾ ਕਿਉਂਕਿ ਦਿਨ 'ਚ ਨਾ ਧੁੱਪ 'ਚ ਰੰਗ ਉੜ ਜਾਂਦਾ ਏ। ਚੁੰਨੀ ਦਾ ਰੰਗ ਦੇਖੋ ਕਿੰਨਾ ਉਤਰ ਗਿਆ ਮੇਰੀ ਦਾ, ਚੁੰਨੀ ਹਾਰ ਕੇ ਨਾ ਮੈਨੂੰ ਕੱਢਣੀ ਪਈ। ਹਾਏ ਹਾਏ, ਰੰਗ ਦੇਖੀ ਮਾੜਾ ਜਿਹਾ, ਨਹੀਂ ਆਹ ਦੇਖੋ, ਆਹ ਦੇਖੋ ਚੁੰਨੀ ਦਾ ਰੰਗ ਸਾਰਾ ਉਤਰ ਗਿਆ। ਐਹੀ ਜਦ ਚੁੰਨੀਆਂ ਦੇ ਐ ਸੂਟਾਂ ਦੇ ਰੰਗ ਉਤਰ ਜਾਂਦੇ ਨੇ ਨਾ, ਤਾਂ ਹੀ ਭੱਦੀਆਂ ਜਿਹੀਆਂ ਹੋ ਜਾਂਦੀਆਂ, ਫਿੱਕੀਆਂ ਜਾਂ ਬੇਕਾਰ ਜਿਹੀਆਂ ਹਨਾ, ਫਿਰ ਤਾਂ ਸੂਟ ਜਮਾ ਸੋਹਣੇ ਨਹੀਂ ਰਹਿੰਦੇ।
ਹੋਰ।
ਤੇ ਹੁਣ ਅਸੀਂ ਤੀਆਂ ਦਾ ਤਿਉਹਾਰ ਮਨਾਉਣਾ ਹੈ, ਦੇਖਦਾ ਹੁਣ ਮੈਂ ਕਿਹੜਾ ਸੂਟ ਪਾਵਾਂ, ਕਿਉਂਕਿ ਮੇਰੇ ਸਾਰੇ ਸੂਟ ਹੈ ਨਾ ਜਿਹੜੇ ਉਹ ਸਾਰੇ ਹੀ ਦੇਖੋ ਵਿਆਹਾਂ ਸ਼ਾਦੀਆਂ ਜਿਹੜੇ ਭਾਰੀ ਭਾਰੀ ਜਿਹੇ ਆ, ਤੇ ਐਦਾਂ ਦਾ ਹੈ ਨਹੀਂ ਕਾਟਨ ਦਾ ਜਿਹੜਾ ਵੀ ਮਤਲਬ ਗਰਮੀਆਂ 'ਚ ਜਿਵੇਂ ਸੈਲੀਬ੍ਰੇਸ਼ਨਸ ਹੁੰਦੇ ਆ ਆਪਾਂ ਪਾ ਲਈਏ, ਉੱਦਾਂ ਦਾ ਕੋਈ ਸੂਟ ਹੈ ਨਹੀਂ ਮੇਰੇ ਕੋਲ। ਸਾਰੇ ਇਹੋ ਜਿਹੇ ਹੀ ਆ ਵਿਆਹ ਵਾਲੇ ਜਿਹੜੇ ਸਰਦੀਆਂ 'ਚ ਪੈਂਦੇ ਆ। ਤੇ ਹੁਣ ਦੇਖਦੀ ਹਾਂ ਕੱਲ੍ਹ ਨੂੰ ਕਿਹੜਾ ਪਾਉਣਾ। ਛੋਟਾ ਜਿਹਾ ਫੰਕਸ਼ਨ ਮਨਾਉਣਾ ਹੈ, ਅਸੀਂ ਵੀ ਇੰਜੋਏ ਕਰਾਂਗੇ, ਤੁਸੀਂ ਵੀ ਸਾਡੇ ਵਲੌਗ ਜ਼ਰੂਰ ਇੰਜੋਏ ਕਰਿਓ। ਤੇ ਊਂ ਅਸੀਂ ਚਾਹੇ ਇਹ ਵੀ ਛੋਟਾ ਜਿਹਾ ਇੱਕ ਤੁਹਾਡੇ ਲਈ ਮਨਾ ਰਹੇ ਹਾਂ ਵੀ ਚਲੋ ਤੁਹਾਨੂੰ ਵੀ ਦਿਖਾ ਸਕੀਏ ਨਾ ਛੋਟਾ ਜਿਹਾ। ਤੇ ਬਾਕੀ ਤਾਂ ਹੁਣ ਦੇਖਦੇ ਹਾਂ ਕੀ ਕਰੀਏ, ਅਸੀਂ ਮਹਿੰਦੀ ਲਗਵਾਵਾਂਗੇ ਹੁਣ ਸ਼ਾਮ ਨੂੰ, ਤੇ ਵਲੌਗ ਤੁਹਾਡੇ ਨਾਲ ਸਾਰਾ ਸ਼ੇਅਰ ਕਰਦੇ ਜਾਵਾਂਗੇ ਉਵੇਂ ਹੀ ਜਿੰਨਾ ਬਣਿਆ ਹਨਾ, ਜ਼ਰੂਰ ਇੰਜੋਏ ਕਰਿਓ।
ਕੱਟ।
ਲਓ ਜੀ, ਹੁਣ ਅਸੀਂ ਬਣਾਈ ਹੈ ਸਕੰਜਵੀ।
ਤੇ ਕੱਤੀ ਬਣਾਈ ਪਈ ਆ ਮੇਰੀ।
ਇੱਧਰ
ਘੰਟਾ ਹੋ ਗਿਆ ਬੈਠੀ ਨੂੰ। ਕਿਉਂਕਿ ਬਰਫ਼ ਪਿਘਲੀ ਰਹੀ ਤੀ ਨਾ, ਬਰਫ਼ ਪਿਘਲ ਰਹੀ ਤੀ, ਤੱਤੀ ਤੀ।
ਧਾਰਾਂ ਕੱਢਣ ਲੱਗੇ ਤੇ ਕੁਛ ਕੁਛ ਧਾਰਾਂ ਵੀ ਕੱਢ ਰਹੇ ਤੇ ਨਾ।
ਨਾਲ ਫਿਰ ਆਏ ਦੀ ਹੁਣ ਧਾਰਾਂ
ਫਿਲਟਰ ਵਾਲਾ ਪਾਣੀ ਪਾਇਆ ਤਾ ਸਾਰਾ, ਬਰਫ਼ ਦਾ ਕੋਲਾ ਉਹ ਹੌਲੀ ਹੌਲੀ ਪਿਘਲਣ ਨੂੰ ਟਾਈਮ ਵੀ ਲੱਗ ਰਿਹਾ ਤਾ।
ਧਾਰਾਂ ਵੀ ਤਾਂ ਕੱਢ ਰਹੇ ਤੇ।
ਹੁਣ ਪਿਘਲੀ ਹੈ ਸਾਰੀ। ਹਾਂ, ਧਾਰਾਂ ਵੀ ਫਿਰ ਕੱਢਣ ਲੱਗ ਗਏ।
ਮੱਕੜ ਜੀ
ਬੀਬੀ ਨਹੀਂ ਆਂਦੀ ਬੀਬੀ।
ਬੀਬੀ ਨੇ ਪਰ ਆਹ ਹਾਲੇ ਦੇਖਣਾ ਨਹੀਂ।
ਹਾਂ।
ਇੱਧਰ ਕਿਹੜਾ ਕੈਮਰਾ?
ਮੇਰਾ ਵੀ ਪਾ ਦਿਓ।
ਹਾਂ, ਤੂੰ ਵੀ ਰਹਿ ਗਈ ਹੈ ਨਾ।
ਹਾਂ।
ਤੇਰਾ ਗਲਾਸ ਜੂਠਾ।
ਉਹ ਮੈਂ ਹਰ ਵੱਡੇ ਗਲਾਸ। ਉਹ ਤਾਂ ਛੋਟਾ ਜਿਹੜਾ ਕੋਲੇ ਪਿਆ ਤੁਹਾਡੇ। ਬਸ ਪੀ ਲਈ ਸਾਰਿਆਂ ਨੇ। ਉਹ ਕਿਵੇਂ ਪਿਆ?
ਆ ਮੇਰਾ ਅਬੂ ਤੇ ਪੀਣਾ, ਉਹਨੂੰ ਵੀ ਪੁੱਛ ਲੈ ਮਾੜੀ ਜੀ।
ਆਬੂ ਪੀਣਾ ਪੁੱਤ?
ਖੋ ਅਬੂ ਕੀ ਕਰ ਰਿਹਾ? ਹਟਦਾ ਨਹੀਂ, ਹੱਥ ਧੋ ਰਿਹਾ, ਵਿੱਚ ਪਾਣੀ ਨਹੀਂ ਹੈਗਾ। ਪੀਣੇ ਵਾਲਾ ਪਾਣੀ ਆ, ਹੱਥ ਧੋ ਰਿਹਾ ਏ। ਪਾ ਲੈ।
ਪੀ ਲਓ। ਮੇਰੀ ਚੁੰਨੀ ਲੱਭ ਰਹੀ ਕਿੱਥੇ ਗਈ?
ਹੈ ਚੁੰਨੀ ਨਹੀਂ ਹੈਗੀ ਨਾਲ।
ਆ ਵੀ ਤਾਂ ਗਲਾਸ ਏਡੇ ਏਡੇ ਹੀ ਤੇ
ਨਾ, ਉਹ ਛੋਟਾ।
ਨਾ, ਦੋ ਤਾਂ ਮੈਂ ਬੜੇ ਲਿਆਈ ਤੀ।
ਆਹ ਲਾਣਾ ਦੀ ਆ ਗਿਰੂਗਾ ਉਰੇ, ਉਹ ਦੇਖੋ।
ਉਹ ਐ ਬਰਫ ਵਾਲਾ ਠੰਡਾ ਪਾਣੀ ਵਾਲੇ ਦਾ।
ਆ ਬਰਫ ਵਾਲਾ ਪਾਣੀ ਥੱਲੇ ਚ
ਮੈਂ ਇਹਨੂੰ ਉਹ ਕਰਦੀ ਆ, ਪੋਚਾ ਲਾਨੀ ਆ।
ਲਓ, ਆ ਵਾਧੂ ਆ।
ਮੈਂ ਆ ਗਈ ਬਾਹਰ ਤੇ ਬਾਹਰ ਦੇਖੋ ਮੌਸਮ ਕਿੰਨਾ ਵਧੀਆ ਹੋ ਰਿਹਾ, ਠੰਡਾ ਠੰਡਾ ਮੌਸਮ ਹੋ ਰਿਹਾ, ਹਵਾ ਚੱਲ ਰਹੀ ਆ। ਤੇ ਬਸ ਅੱਜ ਦਾ ਨਾ ਸਾਡਾ ਵਲੌਗ ਇੱਥੇ ਤੱਕ ਸੀਗਾ। ਸਾਰਿਆਂ ਨੇ ਨਿੰਬੂ ਹੁਣ ਨਾ ਨਿੰਬੂ ਇਹ ਭੂਆ ਕੋਲ ਤੇ ਆਏ ਹੋਏ ਨੇ, ਤਾਂ ਕਰਕੇ ਰੋਜ਼ ਨਾ ਨਿੰਬੂ ਪਾਣੀ ਪੀ ਰਹੇ ਆ ਬਣਾ ਬਣਾ ਕੇ। ਨਹੀਂ ਤਾਂ ਨਿੰਬੂ ਤਾਂ ਹੈ ਨਹੀਂ, ਮੁੱਲ ਅਸੀਂ ਲਿਆਂਦੇ ਵੀ ਨਹੀਂ ਇੰਨੇ, ਕਿਉਂਕਿ ਹੁਣ ਮੌਸਮ ਵੀ ਠੀਕ ਨਹੀਂ।
ਰੋਟੀ ਲਾਈਏ?
ਹਾਂ, ਰੋਟੀ ਲਾਈਏ? ਰੋਟੀ ਚੌਲ ਧਰਤੇ ਅੰਦਰ।
ਹਾਂ ਚਲੋ। ਅੰਦਰ ਬਸ ਘੱਟ ਕਰ ਦੂੰਗੇ, ਰੋਟੀ ਲਾ ਲੈਂਦੇ ਆ।
ਅੱਛਾ, ਠੀਕ ਆ,
ਆ ਜਾਓ।
ਚਲੋ।
ਬੱਦਲ ਹੋ ਰਿਹਾ ਨਾ।
ਹਾਂ, ਬੱਦਲ ਹੋ ਰਿਹਾ ਏ। ਹੁਣ ਲਾ ਲਈਏ ਅਸੀਂ ਰੋਟੀ ਤੇ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਇੱਧਰ ਮੇਰਾ ਸੂਟ ਮੈਂ ਪਹਿਲਾਂ ਪਰਾਂ ਸੁੱਕਣਾ ਪਿਆ ਤਾਂ ਹੁਣ ਇੱਧਰ ਪਾਇਆ, ਇੱਕੋ ਲਖਤ ਕਣੀਆਂ ਆ ਗਈਆਂ, ਚੱਕਿਆ ਫੇਰ ਦੁਬਾਰਾ ਪਾਇਆ। ਚਲੋ ਜੀ ਹੁਣ
ਬਾਹਰੇ ਬਹਿ ਜਾਣਗੇ, ਨਾਲੇ ਬੀਬੀ ਹੋਣਾ ਵੀ ਹਵਾ ਚੱਲ ਰਹੀ ਆ।
ਹਾਂ, ਤੇ ਹੁਣ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ।